ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। Guru Gobind Singh ji ਦਾ ਚੌਥਾ ਬਚਨ ਸੀ ਜਾਗਣਾ ਅੰਮ੍ਰਿਤ ਵੇਲੇ। 52 ਬਚਨਾਂ ਵਿੱਚੋਂ ਚੌਥਾ ਬਚਨ ਅੰਮ੍ਰਿਤ ਵੇਲੇ ਜਾਗਣਾ। ਜਦ ਵਾਹਿਗੁਰੂ ਦੀ ਬੜੀ ਕਿਰਪਾ ਹੁੰਦੀ ਹੈ ਤਾਂ ਮਨੁੱਖਾ ਜਨਮ ਪ੍ਰਾਪਤ ਹੁੰਦਾ ਹੈ ਤੇ ਜਦੋਂ ਉਸ ਦੀ ਮਿਹਰਾਂ ਭਰੀ ਨਜ਼ਰ ਮਨੁੱਖੀ ਜੀਵ ਤੇ ਪੈ ਜਾਏ ਤਾਂ ਉਹ ਆਪਣੇ ਸਰਵੋਤਮ ਤੇ ਪਵਿੱਤਰ ਲਕਸ਼ ਮੋਖ ਦੁਆਰ ਨੂੰ ਪ੍ਰਾਪਤ ਕਰ ਲੈਂਦਾ ਹੈ। ਸਾਨੂੰ ਚਾਹੀਦਾ ਵੀ ਇਹੀ ਹੈ ਕਿ ਉਸ ਦੀ ਕਿਰਪਾ ਭਰੀ ਨਜ਼ਰ ਦੇ ਪਾਤਰ ਬਣ ਜਾਈਏ। ਇਸ ਲਈ ਕੋਈ ਵੱਖਰੇ ਵਿਸ਼ੇਸ਼ ਕਰਮਕਾਂਡ, ਵਿਧੀ ਆਦਿ ਦੀ ਜ਼ਰੂਰਤ ਨਹੀਂ, ਬਸ ਵਾਹਿਗੁਰੂ ਬਖਸ਼ਿਸ਼ ਹੀ ਕਰੇ ਤਾਂ ਹੀ ਸੰਭਵ ਹੈ। ਅੰਮ੍ਰਿਤ ਵੇਲਾ ਸਚ ਨਾਉ ਵਡਿਆਈ ਵਿਚਾਰ, ਕਰਮੀ ਆਵੇ ਕੱਪੜਾ ਨਦਰੀ ਮੁਖ ਦੁਆਰ, ਨਾਨਕ ਕਿਵੈ ਜਾਣੀਐ ਸਭ ਆਪੇ ਸਚਿਆਰ। ਬਸ ਇਹੀ ਗੱਲ ਸਮਝਣ ਵਾਲੀ ਹੈ ਕਿ ਸਚਿਆਰ ਅਕਾਲ ਪੁਰਖ ਹੀ ਸਭ ਬਿੱਧ ਦਾ ਕਰਤਾ ਹੈ ਤੇ ਬਿੱਧ ਬਣਾਉਂਦਾ ਹੈ। ਇਹੀ ਅਰਦਾਸ ਉਸ ਪਾਸ ਕਰਨੀ ਚਾਹੀਦੀ ਹੈ ਕਿ ਅੰਮ੍ਰਿਤ ਵੇਲੇ ਦਾ ਕੀਮਤੀ ਸਮਾਂ ਬਖਸ਼ਿਸ਼ ਕਰਕੇ ਉਹ ਆਪਣੀ ਵਡਿਆਈ ਦੇ ਵਿਚਾਰ ਵਿੱਚ ਸਰਫ ਕਰਾਏ, ਨਾ ਕਿ ਉਹ ਪਵਿੱਤਰ ਸਮਾਂ ਸੁੱਤਿਆਂ ਹੀ ਲੰਘ ਜਾਏ। ਰਾਤ ਪਸ਼ੂ ਨਿਆਈਂ ਢਿੱਡ ਭਰ ਕੇ ਆਪਣੀ ਰਜਾਈ ਦੇ ਕਫਨ ਰੂਪ ਕੱਜਣ ਹੇਠਾਂ ਹੀ ਨਾ ਬਿਤਾ ਦੇਵੇ। ਜਿਨ੍ਹਾਂ ਨੂੰ ਅੰਮ੍ਰਿਤ ਵੇਲੇ ਉਸ ਵਡਿਆਈ ਕਰਨ ਦਾ ਵਿਚਾਰ ਨਹੀਂ ਫੁਰਿਆ, ਤਾਂ ਇਹੀ ਸਮਝਣਾ ਚਾਹੀਦਾ ਹੈ ਕਿ ਉਹ ਬੰਦਾ ਮਾਨਸਿਕ ਤੌਰ ਤੇ ਬਿਮਾਰ ਹੈ। ਇਹ ਰਜਾਈ, ਕੰਬਲ, ਲੋਈ ਜਾਂ ਚਾਦਰ ਦਾ ਸੂਰਜ ਚੜ੍ਹੇ ਤੱਕ ਓੜ੍ਹੀ ਰੱਖਣਾ ਕਿਸੇ ਰੋਗ ਦੀ ਨਿਸ਼ਾਨੀ ਹੈ, ਜਾਂ ਇੰਜ ਸਮਝ ਲਈਏ ਕਿ ਜਿਸ ਤਰ੍ਹਾਂ ਕਿਸੇ ਜ਼ਖਮੀ ਅੰਗ ਦੇ ਉੱਤੇ ਕੋਈ ਪੱਟੀ ਬੰਨ੍ਹ ਲੈਂਦਾ ਹੈ ਅਤੇ ਅੰਗ ਨੂੰ ਲੁਕਾ ਲੈਂਦਾ, ਇਸ ਤਰ੍ਹਾਂ ਜਿਹੜਾ ਅੰਮ੍ਰਿਤ ਵੇਲੇ ਨਹੀਂ ਉੱਠਿਆ, ਉਸ ਦਾ ਸਾਰਾ ਸਰੀਰ, ਹੱਥ, ਮੂੰਹ, ਅੱਖਾਂ, ਕੰਨ, ਨੱਕ, ਛਾਤੀ, ਪੈਰ ਸਭ ਰੋਗੀ ਹਨ। ਉਹ ਸਰਬ ਰੋਗ ਹੈ, ਉਹ ਰੋਗ ਰੂਪ ਹੈ, ਉਹ ਸਾਰਾ ਫੱਟ ਰੂਪ ਹੈ, ਫੱਟੜ ਹੈ। ਤਾਂ ਹੀ ਤੇ ਉਸ ਨੂੰ ਆਪਣੇ ਉੱਪਰ ਪੱਟੀ ਰੂਪ ਓੜ੍ਹਨ ਓੜ੍ਹਨ ਕੇ ਆਪਣੇ ਆਪ ਨੂੰ ਲੁਕਾਇਆ ਹੋਇਆ ਹੈ। ਪਰ ਕੀ ਇਸ ਤਰ੍ਹਾਂ ਲੁਕਾਉਣ ਨਾਲ ਮਲਕੁਲ ਮੌਤ ਦੀ ਅੱਖੋਂ ਉਹ ਆਪਣੇ ਆਪ ਨੂੰ ਬਚਾ ਲਏਗਾ? ਭਗਤ ਸ਼ੇਖ ਫਰੀਦ ਜੀ ਗੰਜੇ ਸ਼ੱਕਰ ਮਿੱਠਤ ਦੇ ਰੂਪ ਸਨ, ਮਿੱਠਤ ਦਾ ਪਹਾੜ ਸਨ, ਪਰ ਪਿਛਲ ਰਾਤੀ ਨਾ ਜਾਗਣ ਵਾਲੇ ਪਾਣੀ ਦਾ ਜਰਾ ਲਿਹਾਜ਼ ਨਹੀਂ ਕਰਦੇ, ਤਰਸ ਨਹੀਂ ਕਰਦੇ, ਸਗੋਂ ਉਸ ਉੱਤੇ ਬਰਸ ਪੈਂਦੇ ਹਨ ਤੇ ਆਖਦੇ ਹਨ, ਫਰੀਦਾ ਪਿਛਲ ਰਾਤ ਨ ਜਾਗਿਓ ਜੀਵਦੜੋ ਮੋਇਓ, ਜੇ ਤੈਂ ਰੱਬ ਵਿਸਾਰਿਆ ਤੇ ਰੱਬ ਨੈ ਵਿਸਾਰਿਓ। ਅੰਮ੍ਰਿਤ ਵੇਲਾ ਤਾਂ ਵਾਹਿਗੁਰੂ ਦੇ ਨੇੜੇ ਹੋ ਕੇ, ਉਸ ਦੇ ਰੂਬਰੂ ਹੋ ਕੇ ਉਸ ਨਾਲ ਗੱਲਾਂ ਕਰਨ ਦਾ ਹੈ, ਤੇ ਜੇ ਮਨੁੱਖ ਉਸ ਸਮੇਂ ਨੂੰ ਵਿਸਾਰ ਬੈਠਾ ਹੈ।
ਉਸ ਵੇਲੇ ਨੂੰ ਖੁੰਝਾ ਰਿਹਾ ਹੈ, ਤਾਂ ਫਰੀਦ ਜੀ ਫਰਮਾਉਂਦੇ ਹਨ ਕਿ ਉਹ ਜਿਉਂਦਾ ਹੀ ਮੋਇਆ ਹੋਇਆ ਸਮਝਿਆ ਜਾਣਾ ਚਾਹੀਦਾ ਹੈ। ਜੇ ਕੋਈ ਆਦਮੀ ਆਪਣੇ ਕਿਸੇ ਪਿਆਰ ਵਾਲੇ ਦੇ ਘਰ ਸਵੇਰੇ ਸਵੇਰੇ ਪੁੱਜੇ, ਅੱਗੋਂ ਉਸ ਘਰ ਵਾਲਿਆਂ ਲੰਮੀਆਂ ਤਾਣ ਰੱਬ ਵਿਸਾਰ ਸੁੱਤੇ ਪਏ ਹੋਣ, ਤਾਂ ਕੀ ਉਸ ਦੀ ਹਿੰਮਤ ਪਏਗੀ ਕਿ ਉਹ ਫਰੀਦ ਸਾਹਿਬ ਵਾਂਗ ਉੱਚੀ ਆਵਾਜ਼ ਦੇ ਕੇ ਇਹ ਆਖੇ, "ਓਏ, ਕੀ ਤੁਸੀਂ ਸਾਰੇ ਜਿਉਂਦੇ ਹੀ ਮਰ ਗਏ ਹੋ?" ਭਾਵੇਂ ਉਹ ਆਦਮੀ ਆਪਣੇ ਮੇਜ਼ਬਾਨ ਦੇ ਭੈ ਕਾਰਨ ਜਾਂ ਲੋਕ ਲੱਜਿਆ ਕਾਰਨ ਐਸੀ ਕੋਈ ਗੱਲ ਨਾ ਕਹੇ, ਚੁੱਪ ਕਰ ਜਾਏ, ਕੁਝ ਕਹਿਣ ਤੋਂ ਗੁਰੇਜ਼ ਕਰ ਜਾਏ, ਪਰ ਦਰਅਸਲ ਜਿਨ੍ਹਾਂ ਅੰਮ੍ਰਿਤ ਵੇਲਾ ਨਹੀਂ ਸਾਂਭਿਆ, ਸਮਝ ਲਵੋ ਉਹ ਜਿਉਂਦੇ ਹੀ ਮਰ ਗਏ। ਰੱਬ ਨੂੰ ਉਹ ਭਾਵੇਂ ਵਿਸਾਰ ਬੈਠੇ ਹਨ, ਪਰ ਰੱਬ ਨੂੰ ਥੋੜ੍ਹੇ ਉਹ ਵਿਸਰੇ ਹਨ। ਕਈ ਵਿਚਾਰੇ ਇਹ ਕਹਿੰਦਿਆਂ ਸੁਣੇ ਗਏ ਹਨ ਕਿ ਸਾਰੇ ਵੇਲੇ ਗੁਰੂ ਦੇ ਹਨ ਜਾਂ ਸਾਰੇ ਵੇਲੇ ਇੱਕੋ ਜਿਹੇ ਹਨ। ਵੇਲਾ ਵਕਤ ਉਹੀ ਚੰਗਾ ਹੈ ਜਿਹੜਾ ਵਾਹਿਗੁਰੂ ਦੀ ਯਾਦ ਵਿੱਚ ਬੀਤੇ। ਅੰਮ੍ਰਿਤ ਵੇਲੇ ਦੀ ਕਿਹੜੀ ਖਾਸ ਗੱਲ ਹੈ? ਨਿਤਨੇਮ ਅਸੀਂ ਰੋਜ਼ ਕਰਦੇ ਹਾਂ, ਕਦੀ ਨਹੀਂ ਖੁੰਝਾਉਂਦੇ ਤੇ ਨਾਲ ਹੀ ਇਹੋ ਜਿਹੀ ਤੁਕ ਪੜ੍ਹ ਕੇ ਸੁਣਾ ਦਿੰਦੇ ਹਾਂ, ਕੁਰਬਾਨ ਜਾਈ ਉਸ ਵੇਲਾ ਸੁਹਾਵੀ ਜਿਤ ਤੁਮਰੈ ਦੁਆਰੇ ਆਇਆ। ਇਹ ਗੱਲ ਠੀਕ ਹੈ, ਪਰ ਇਸ ਸੰਬੰਧੀ ਵਿਚਾਰ ਕਰਨ ਲੱਗਿਆਂ ਇਹ ਦੇਖ ਲੈਣਾ ਚਾਹੀਦਾ ਹੈ ਕਿ ਇਹ ਹੁਕਮ ਗੁਰੂ ਸਾਹਿਬ ਨੇ ਕਿਸ ਸੰਦਰਭ ਤੇ ਕਿਸ ਸੰਬੰਧ ਵਿੱਚ ਕੀਤਾ ਹੈ। ਇਸ ਦਾ ਭਾਵ ਹੈ ਕਿ ਜਿਹੜੇ ਰੁੱਤਾਂ, ਤਿੱਥਾਂ, ਵਾਰਾਂ, ਪੱਖਾਂ ਆਦਿ ਦਾ ਭਰਮ ਕਰਦੇ ਹਨ, ਉਹਨਾਂ ਨੂੰ ਇਸ ਸੰਬੰਧੀ ਚੇਤਾਵਨੀ ਹੈ ਕਿ ਵਾਹਿਗੁਰੂ ਦਾ ਸਿਮਰਨ ਕਰੀਏ, ਕਿਸੇ ਵੇਲੇ ਕਰੀਏ, ਨਿੱਤ ਕਰੀਏ, ਹਰ ਵੇਲੇ ਕਰੀਏ, ਉਹ ਪਿਆਰਾ ਕਦੀ ਨਾ ਵਿਸਰੇ। ਇਸ ਦਾ ਇਹ ਭਾਵ ਨਹੀਂ ਕਿ ਅੰਮ੍ਰਿਤ ਵੇਲੇ ਦੀ ਕੋਈ ਵਿਸ਼ੇਸ਼ ਮਹਾਨਤਾ ਨਹੀਂ ਜਾਂ ਅੰਮ੍ਰਿਤ ਵੇਲੇ ਦੀ ਮਹਾਨਤਾ ਘੱਟ ਹੈ। ਜਦੋਂ ਅਸੀਂ ਬੈਂਕ ਜਾਂਦੇ ਹਾਂ ਤਾਂ ਉੱਥੇ ਦਫ਼ਤਰ ਦਾ ਕੰਮਕਾਜ, ਚਿੱਠੀ ਪੱਤਰ, ਆਵਾਜਾਈ ਸ਼ਾਮੀਂ 5 ਵਜੇ ਤੱਕ ਚੱਲਦੀ ਹੈ, ਪਰ ਰੁਪਏ ਲੈਣ ਦੇਣ ਦਾ ਕੰਮ ਇੱਕ ਖਾਸ ਸਮੇਂ ਤੱਕ ਹੀ ਹੁੰਦਾ ਹੈ। ਅੰਮ੍ਰਿਤ ਵੇਲੇ ਬਾਰੇ ਵੀ ਇਹੀ ਗੱਲ ਸਾਨੂੰ ਸਮਝ ਲੈਣੀ ਚਾਹੀਦੀ ਹੈ ਕਿ ਜੇ ਵਾਹਿਗੁਰੂ ਦੇ ਨੇੜੇ ਹੋਣਾ ਹੈ, ਉਸ ਦੀ ਹੋਂਦ ਨੂੰ ਚੰਗੀ ਤਰ੍ਹਾਂ ਮੰਨਣਾ ਹੈ, ਤਾਂ ਇਸ ਲਈ ਸਭ ਤੋਂ ਉੱਤਮ ਵੇਲਾ ਅੰਮ੍ਰਿਤ ਵੇਲਾ ਹੈ। ਇਹੀ ਗੱਲ ਸਿਨੇਮਾ, ਨਾਟਕ ਜਾਂ ਕਿਸੇ ਹੋਰ ਸ਼ੋਅ ਦੇ ਸੰਬੰਧ ਵਿੱਚ ਕਹੀ ਜਾ ਸਕਦੀ ਹੈ ਕਿ ਟਿਕਟਾਂ ਵਾਲੀ ਖਿੜਕੀ ਇੱਕ ਖਾਸ ਸਮੇਂ ਹੀ ਖੁੱਲ੍ਹਦੀ ਹੈ। ਟੁੱਚਰ ਵਜੋਂ ਅਸੀਂ ਕਹਿ ਸਕਦੇ ਹਾਂ ਕਿ ਅਸੀਂ ਐਡਵਾਂਸ ਬੁਕਿੰਗ ਕਰਵਾ ਲਈ ਹੈ ਜਾਂ ਮਗਰੋਂ ਅਸੀਂ ਬਲੈਕ ਵਿੱਚ ਖਰੀਦ ਲਵਾਂਗੇ, ਪਰ ਵਾਹਿਗੁਰੂ ਨੂੰ ਮੰਨਣ ਦੇ ਅਤੇ ਉਸ ਤੱਕ ਪਹੁੰਚਣ ਦੇ ਜ਼ਰੀਏ ਸਿਮਰਨ ਸੰਬੰਧੀ ਇਹ ਗੱਲ ਭਲੀ ਪ੍ਰਕਾਰ ਸਮਝ ਲੈਣੀ ਚਾਹੀਦੀ ਹੈ ਕਿ ਇੱਥੇ ਕੋਈ ਵਿਚੋਲਾ ਜਾਂ ਮਨੁੱਖ ਐਡਵਾਂਸ ਬੁਕਿੰਗ ਨਹੀਂ ਕਰਾ ਸਕਦਾ। ਇਹ ਤਾਂ ਜਿਸ ਨੇ ਉਸ ਅਵਸਥਾ ਨੂੰ ਮੰਨਣਾ ਹੈ, ਉਸ ਨੂੰ ਆਪ ਹੀ ਕਰਨਾ ਹੋਵੇਗਾ ਤੇ ਇਹ ਅਰਦਾਸ ਜ਼ਰੂਰ ਕਰਨੀ ਚਾਹੀਦੀ ਹੈ ਕਿ ਹੇ ਵਾਹਿਗੁਰੂ, ਸਾਡੀ ਅਜਿਹੀ ਦਸ਼ਾ ਨਾ ਕਰੀਂ ਕਿ ਅਸੀਂ ਜਾਗਦੇ ਹੀ ਤੇਰੇ ਨਾਲੋਂ ਵਿਛੜੇ ਰਹੀਏ, ਤੇਰੀਆਂ ਦਿੱਤੀਆਂ ਦਾਤਾਂ ਵਿੱਚ ਗੁਆਚੇ ਰਹੀਏ। ਇਹਨਾਂ ਦਾਤਾਂ ਨੇ ਤਾਂ ਨਾਲ ਨਹੀਂ ਜਾਣਾ, ਸਗੋਂ ਕਿਰਪਾ ਕਰ ਸਾਨੂੰ ਸੁੱਤਿਆਂ ਨੂੰ ਉਠਾਲ ਦੇ।
ਦਾਤੀ ਸਾਹਿਬ ਸੰਧਿਆ ਕਿਆ ਚੱਲੈ ਤਿਸ ਨਾਲ, ਇਕ ਜਾਗੰਦੇ ਨਾ ਲੈਣ ਇਕਨਾ ਸੁੱਤਿਆ ਦੇ ਉਠਾਲ। ਬਲੈਕ ਵਾਲੀ ਗੱਲ ਤਾਂ ਇਸ ਮਾਮਲੇ ਵਿੱਚ ਬਿਲਕੁਲ ਨਹੀਂ ਚੱਲਦੀ। ਇਸ ਖਾਮ ਖਿਆਲੀ ਨੇ ਬਹੁਤ ਰਫੜ ਅੱਗੇ ਹੀ ਪਾਇਆ ਹੋਇਆ ਕਿ ਤੂੰ ਮੇਰੀ ਥਾਵੇਂ ਤੇ ਕੋਈ ਤੇਰੀ ਥਾਵੇਂ ਦਿਨ ਰਾਤ ਪਾਠ ਕਰੀ ਜਾਏ, ਮੈਂ ਇਹਨੂੰ ਪੈਸੇ ਦੇਈ ਜਾਵਾਂਗਾ, ਬਸ ਫਿਰ ਕੀ ਹੈ, ਮਹਾਤਮ ਤਾਂ ਮੈਨੂੰ ਹੀ ਮਿਲਣਾ। ਮੈਂ ਬੜੀ ਨਿਮਰਤਾ ਨਾਲ ਪਰ ਦ੍ਰਿੜਤਾ ਨਾਲ ਇਹ ਗੱਲ ਕਹਿ ਸਕਦਾ ਹਾਂ ਕਿ ਮਹਾਤਮ ਨਹੀਂ, ਸਗੋਂ ਇਹ ਮਾਤਮ ਵਾਲੀ ਗੱਲ ਹੈ। ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਨੁੱਖੀ ਜੀਵ ਨੂੰ ਪਖੰਡ ਅਤੇ ਕਰਮਕਾਂਡ ਦੀ ਉਦੰਡਤਾ ਤੋਂ ਵਰਜਿਆ ਹੋਇਆ ਫਰਮਾਨ ਕਰਦੇ ਹਨ ਕਿ ਮਾਇਆ ਵਿੱਚ ਗਲੇਫਨ ਤੇ ਜਕੜਨ ਵਾਲੇ ਕਾਰਜ ਵਾਹਿਗੁਰੂ ਦਾ ਦੀਦਾਰ ਤਾਂ ਕੀ, ਉਸ ਦੀ ਕਣਛੋਹ ਵੀ ਸਾਡੇ ਵੱਲ ਨਹੀਂ ਆਉਣ ਦਿੰਦੇ। ਇਹ ਕਰਮ ਧਰਮ ਤਾਂ ਬੰਧਕਾਰੀ ਹੈ, ਬੰਧਨ ਹੈ। ਦਰਅਸਲ ਬੰਨ੍ਹਣਾ ਤਾਂ ਅਸੀਂ ਉਸ ਦ੍ਰਿਸ਼ਟੀ ਨੂੰ ਹੈ ਜਿਹੜੀ ਵਿਕਾਰਾਂ ਵੱਲੋਂ ਭੱਜਦੀ ਹੈ ਤੇ ਉਸ ਦੀ ਆਦਤ ਐਸੀ ਬਣ ਗਈ ਹੈ ਕਿ ਉਹ ਵਿਕਾਰ ਹੀ ਵੇਖਦੀ ਹੈ। ਜਿਨ੍ਹਾਂ ਨੇ ਆਪਣੀ ਨਿਗਾਹ ਨੂੰ ਐਸੀ ਆਦਤ ਪਾ ਲਈ ਹੈ ਕਿ ਉਹ ਹੁਣ ਵਿਕਾਰਾਂ ਵੱਲ ਨਹੀਂ ਧਾਉਂਦੀ, ਤਾਂ ਉਸ ਤੋਂ ਮੈਂ ਕੁਰਬਾਨ ਜਾਂਦਾ ਹਾਂ। ਦਿਸ਼ਟੀ ਵਿਕਾਰੀ ਬੰਧਨ ਬਾਂਧੈ ਹਉ ਤਿਸ ਕੈ ਬਲ ਜਾਈ, ਪਾਪ ਪੁੰਨ ਕੀ ਸਾਰ ਨ ਜਾਣੈ ਭੂਲਾ ਫਿਰੇ ਅਜਾਈ। ਬੋਲਿਓ ਸਚ ਨਾਮ ਕਰਤਾਰ ਫੁਨ ਬਹੁੜ ਨ ਆਵਣ ਵਾਰ। ਰਹਾਉ। ਦੁਨੀਆ ਸਭ ਵਸਤਾਂ, ਰਿਸ਼ਤੇ ਨਾਤੇ, ਸੰਬੰਧ ਵਰਤਣਾ, ਦੌਲਤ ਸਭ ਕੁਝ ਖੇਹ ਹਨ। ਸਿਆਣੇ ਮਨੁੱਖ ਨੇ ਕਰਨਾ ਤਾਂ ਇਹ ਹੈ ਕਿ ਉਹ ਇਹਨਾਂ ਨੂੰ ਦੇਖਣ ਦਾ ਢੰਗ ਬਦਲ ਦੇ, ਨਜ਼ਰੀਆ ਬਦਲ ਦੇ, ਉਸ ਦਾ ਦ੍ਰਿਸ਼ਟੀਕੋਣ ਤਬਦੀਲ ਕਰਨਾ ਹੈ, ਨਾ ਕਿ ਉਹ ਇਹਨਾਂ ਚੀਜ਼ਾਂ ਵਿੱਚ ਦਲਦਲ ਵਾਂਗੂ ਖੁੱਭਦਾ ਖੁੱਭਦਾ ਗੁਆਚ ਜਾਏ ਤੇ ਜੀਵਨ ਬਰਬਾਦ ਕਰਕੇ ਚਲਾ ਜਾਏ, ਅਤੇ ਨਾ ਹੀ ਇਸ ਧਿਆਨ ਨੂੰ ਬੇਕਾਰ ਤੇ ਵਾਧੂ ਜਿਹੀ ਚੀਜ਼ ਕਹਿ ਕੇ ਨਿੰਦਤਾ ਤੇ ਡੰਡਤਾ ਤੇ ਭੰਡਤਾ, ਨੱਕੋਂ ਛਿਛੜੇ ਸੁੱਟਦਾ, ਮੂੰਹੋਂ ਊਲ ਜਲੂਲ ਬੋਲਦਾ, ਨਾ ਕਿਸੇ ਦੇ ਨਾਲ ਲੱਗੇ ਤੇ ਨਾ ਕਿਸੇ ਨੂੰ ਲਾਗੇ ਲੱਗਣ ਦੇ। ਸਰਬੋਤਮ ਗੁਰੂ ਦੀ ਮੱਤ ਹੀ ਅਤੀ ਉੱਤਮ ਹੈ। ਜੈਸੇ ਜਲ ਮੈਂ ਕਮਲ ਨਿਰਾਲਮ ਮੁਰਗਾਈ ਨ ਸਾਨੇ, ਪਾਪ ਪੁੰਨ ਦੇ ਝੇੜੇ ਪਾ ਕੇ ਵਾਹਿਗੁਰੂ ਵੱਲੋਂ ਮਿਲੀ ਇਸ ਜਨਮ ਰੂਪੀ ਅਮੋਲਕ ਦਾਤ ਨੂੰ ਜ਼ਾਇਆ ਕਰਕੇ ਨਾ ਚਲਾ ਜਾਏ। ਉਸ ਦੀ ਖਿਨ ਮੈਂ ਅਵਰ ਖਿਨੈ ਮੈਂ ਅਵਰਾ, ਅਚਰਜ ਚਲਤ ਤੁਮਾਰੇ ਵਾਲੀ ਸ਼ਕਤੀ ਦੇ ਸੁਭਾਅ ਸਮਝੇ, ਉਸ ਦਾ ਵਿਚਾਰ ਕਰੇ, ਉਸ ਦੇ ਵਿਚਾਰਾਂ ਵਿੱਚੋਂ ਗੁਰੂ ਵਿਚਾਰਾਂ ਦੀ ਸ਼ੁੱਧਤਾ ਤੇ ਸੁਗੰਧੀ ਆਏ। ਐਸਾ ਹੀ ਕਰਨ ਵਾਲਾ ਇਨਸਾਨ ਜਗਜੀਤ ਹੈ, ਬਲਵਾਨ ਹੈ ਤੇ ਮਹਾਨ ਹੈ। ਨਾਉ ਪ੍ਰਭਾਤੇ ਸ਼ਬਦ ਧਿਆਈਐ ਛੋਡਿਓ ਦੁਨੀ ਪਰੀਤਾ, ਪ੍ਰਣਵਤ ਨਾਨਕ ਦਾਸਨ ਦਾਸਾ ਜਗ ਹਾਰਿਆ ਤਿਨ ਜੀਤਾ। ਜਦੋਂ ਸਾਡੇ ਆਲੇ ਦੁਆਲੇ ਵਾਪਰ ਰਿਹਾ ਤਮਾਸ਼ਾ ਤੇ ਘਣਘੋਰ ਸ਼ੋਰ ਸਾਡੀਆਂ ਅੱਖੀਆਂ ਤੇ ਕੰਨਾਂ ਵਿੱਚੋਂ ਹੋ ਕੇ ਸਾਡੇ ਦਿਮਾਗਾਂ ਵਿੱਚ ਮਘੋਰਾ ਪੈਦਾ ਕਰਦਾ ਹੋਵੇ, ਅਜਿਹੀ ਅਜੀਬ ਜਿਹੀ ਦੌੜ ਦਾ ਦੌਰ ਹੋਵੇ, ਉਦੋਂ ਹੱਥਲੇ ਕੰਮ ਤੋਂ ਇਲਾਵਾ ਕੁਝ ਹੋਰ ਨਹੀਂ ਸੁੱਝਦਾ, ਤਾਂ ਵਾਹਿਗੁਰੂ ਨੂੰ ਮਾਣਨ ਵਰਗੀ ਕੋਮਲ ਤੇ ਬਰੀਕ ਬਾਤ ਕਦ ਫੁਰ ਸਕਦੀ ਹੈ? ਜੇ ਕਿਸੇ ਸਿਰ ਆਈ ਮੁਸੀਬਤ ਕਾਰਨ ਫੁਰੇ ਵੀ, ਤਾਂ ਇਹ ਤੰਦ ਕਿੰਨੀ ਕੁ ਉੱਘੜ ਸਕਦੀ ਹੈ, ਕਿੰਨੀ ਕੁ ਤੁਰ ਸਕਦੀ ਹੈ। ਇਹ ਸਭ ਕੁਝ ਰੋਜ਼ ਹੀ ਅਸੀਂ ਅਨੁਭਵ ਕਰਦੇ ਹਾਂ, ਭਲੀ ਪ੍ਰਕਾਰ ਕਰਦੇ ਹਾਂ। ਚਾਹੀਦੀ ਸਾਨੂੰ ਉਹ ਵਿਸ਼ੇਸ਼ ਘੜੀ ਹੈ ਜਿਸ ਦੇ ਆਭਾਸ ਹੋਣ ਨਾਲ ਮਰਨ ਕਾਲ ਦੇ ਤਰਾਸ ਤੋਂ ਲੈ ਕੇ ਹਰ ਪ੍ਰਕਾਰ ਦੇ ਤਰਾਸ ਦਾ ਨਾਸ਼ ਹੁੰਦਾ ਹੈ, ਪਿਆਸ ਦੀ ਤ੍ਰਿਪਤੀ ਹੁੰਦੀ ਹੈ। ਅੰਤਰ ਆਤਮਾ ਰੂਪੀ ਬਬੀਹਾ ਅੰਮ੍ਰਿਤ ਵੇਲੇ ਹੀ ਉਸ ਸਵਾਂਤੀ ਬੂੰਦ ਨੂੰ ਪ੍ਰਾਪਤ ਕਰ ਆਨੰਦ ਮਾਣ ਸਕਦਾ ਹੈ। ਇਸ ਦੀ ਸਭ ਤੋਂ ਵਧੀਕ ਸੰਭਾਵਨਾ ਅੰਮ੍ਰਿਤ ਵੇਲੇ ਹੀ ਹੈ। ਬਬੀਹਾ ਅੰਮ੍ਰਿਤ ਵੇਲੇ ਬੋਲਿਆ ਤਾ ਦਰ ਸੁਣੀ ਪੁਕਾਰ, ਮੇਘੈ ਨੋ ਫਰਮਾਨ ਹੋਇਆ ਵਰਸਿਓ ਕਿਰਪਾ ਧਾਰ। ਇਹ ਉਹੀ ਵੇਲਾ ਜਦੋਂ ਕਿਰਪਾ ਦੀ ਧਾਰ ਵਸਦੀ ਹੈ। ਸਵਾਂਤੀ ਬੂੰਦ ਵਾਂਗ ਕਿਰਪਾ ਦੀ ਬੁਛਾੜ, ਸ਼ਾਵਰ ਆਫ ਬਲੈਸਿੰਗ ਦੇ ਸਭ ਤੋਂ ਵੱਧ ਅਵਸਰ ਅੰਮ੍ਰਿਤ ਵੇਲੇ ਹੀ ਹਨ। ਜ਼ਿੰਦਗੀ ਪਲ ਪਲ ਬੀਤ ਰਹੀ ਹੈ, ਬਾਵਜੂਦ ਆਪਣੀਆਂ ਸੰਸਾਰਿਕ ਉਪਲਬਧੀਆਂ ਦੇ ਅਸੀਂ ਪਲੋਂ ਪਲ ਮੌਤ ਦੇ ਨੇੜੇ ਹੁੰਦੇ ਜਾ ਰਹੇ ਹਾਂ। ਨੌਕਰੀ ਵਾਲਾ ਰੁਤਬੇ ਪ੍ਰਾਪਤ ਕਰ ਰਿਹਾ ਹੈ, ਵਪਾਰ ਵਾਲਾ ਚੰਗੇ ਵਿਹਾਰ ਕਾਰਨ ਮਸ਼ਹੂਰ ਹੋ ਕੇ ਧਨ ਦੌਲਤ ਤੇ ਸਾਖ ਪੈਦਾ ਕਰਦਾ ਹੈ। ਰਾਜਸੀ ਨੇਤਾ ਤੇ ਘੁਲਾਟੀਏ ਆਪਣੀ ਜੋੜ ਤੋੜ ਵਿੱਚ ਲੱਗੇ ਅੱਗਿਓਂ ਪਿੱਛੇ ਤੇ ਪਿੱਛਿਓਂ ਅੱਗੇ ਹੁੰਦੇ ਰਹਿੰਦੇ ਹਨ। ਪਰ ਇਹ ਸਾਰਾ ਕਾਫਲਾ ਮੌਤ ਵੱਲ ਵਧ ਰਿਹਾ ਹੈ, ਮ੍ਰਿਤਤਾ ਵੱਲ ਵਧਦਾ ਜਾ ਰਿਹਾ ਹੈ। ਅੰਮ੍ਰਿਤ ਵੇਲੇ ਉਹੀ ਹੋਣਗੇ ਜਿਹੜੇ ਇਸ ਵੇਲੇ ਨੂੰ ਸੰਭਾਲ ਲੈਂਦੇ ਹਨ। ਉਠ ਇਸ਼ਨਾਨ ਕਰੇ ਪ੍ਰਭਾਤੇ, ਸੋਏ ਹਰ ਅਰਾਧੇ, ਬਿਖੜੇ ਦਾਉ ਲੰਘਾਵੇ ਮੇਰਾ ਸਤਿਗੁਰ, ਸੁਖ ਸਹਿਜ ਸੇਤੀ ਘਰ ਜਾਤੇ। ਪਰ ਅੰਮ੍ਰਿਤ ਵੇਲੇ ਉੱਠਣ ਵਾਲਿਆਂ ਨੂੰ ਔਖੀਆਂ ਘਾਟੀਆਂ ਨਹੀਂ ਲੰਘਣੀਆਂ ਪੈਂਦੀਆਂ। ਜੇ ਵਿਖੜੇ ਸਮੇਂ ਆ ਵੀ ਜਾਣ ਤਾਂ ਉਹ ਉਹਨਾਂ ਨੂੰ ਸੁਖਾਲਿਆਂ ਹੀ ਪਾਰ ਕਰਦੇ ਹੋਏ ਸੁੱਖ ਸਹਿਜ ਨਾਲ ਆਪਣੇ ਘਰ, ਨਿੱਜ ਘਰ ਪਹੁੰਚ ਜਾਂਦੇ ਹਨ। ਉੱਠਦੇ, ਬਹਿੰਦੇ, ਜਾਗਦੇ, ਸੌਂਦੇ, ਤੁਰਦੇ ਫਿਰਦੇ, ਸਭ ਰਾਜ ਕਾਜ ਕਰਦੇ, ਜਿਵੇਂ ਉੱਤੇ ਜਿਵੇਂ ਦੱਸਿਆ ਹੈ, ਅਸੀਂ ਆਪਣੀ ਮੰਜ਼ਿਲ ਮੌਤ ਵੱਲ ਜਾ ਰਹੇ ਹਾਂ। ਭਾਵ ਜ਼ਿੰਦਗੀ ਜਿਉਂਦਿਆਂ, ਜ਼ਿੰਦਗੀ ਪੂਰੀ ਕਰਦਿਆਂ ਸਾਰੇ ਸੰਪੂਰਨ ਹਰੀ ਵੱਲ ਵਧ ਰਹੇ ਹਾਂ। ਪਰ ਅੰਮ੍ਰਿਤ ਵੇਲੇ ਉੱਠਣ ਵਾਲੇ ਸੁੱਖ ਸਹਿਜ ਸੇਤੀ ਆਪਣੇ ਗ੍ਰਹਿ ਤੱਕ ਪਹੁੰਚਦੇ ਹਨ। ਤਾਂ ਇਸ ਲਈ ਦਸਮ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੇ ਚੌਥੇ ਬਚਨ ਅਨੁਸਾਰ ਸਾਨੂੰ ਅੰਮ੍ਰਿਤ ਵੇਲੇ ਜਾਗ ਕੇ ਪ੍ਰਭੂ ਦਾ ਸਿਮਰਨ ਕਰਨਾ ਚਾਹੀਦਾ, ਉਹਦਾ ਧਿਆਨ ਕਰਨਾ ਚਾਹੀਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੇਕਰ ਵੀਡੀਓ ਚੰਗੀ ਲੱਗੇ ਤਾਂ ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ। ਜੇ ਵੀਡੀਓ ਬਣਾਉਂਦੇ ਸਮੇਂ ਕੋਈ ਗਲਤੀ ਹੋ ਗਈ ਤਾਂ ਮਾਫ ਕਰਿਓ ਤੇ ਨਾਲ ਦੀ ਨਾਲ ਹੀ ਸਾਡੇ ਚੈਨਲ ਜੀਵਨ ਸਾਖੀ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ। ਆਪ ਜੀ ਦਾ ਬਹੁਤ ਬਹੁਤ ਧੰਨਵਾਦ।